ਗੁਰੂ ਤੇਗ ਬਹਾਦਰ ਸਾਹਿਬ ਜੀ ਮਨੁੱਖਾਂ ਨੂੰ ਔਖੀ ਘੜੀ ਵਿੱਚ ਵੀ ਗੁਰੂ ਦੇ ਭਾਣੇ ਵਿੱਚ ਰਹਿ ਕੇ, ਗੁਰੂ ਦਾ ਹੁਕਮ ਮੰਨ ਕੇ ਕਦੇ ਵੀ ਨਾ ਡੋਲਣ ਦਾ ਰਾਹ ਦੱਸਦੇ ਹਨ। ਗੁਰੂ ਸਾਹਿਬ ਜੀ ਨੇ ਲਿਖਿਤ ਬਾਣੀ ਰਾਹੀਂ ਨਾ ਕੇਵਲ ਸਾਡਾ ਮਾਰਗਦਰਸ਼ਨ ਕੀਤਾ, ਉਹਨਾਂ ਨੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੇ ਉਚਾਰਿਤ ਬਾਣੀ ਦੀ ਵਿਆਖਿਆ ਦੇ ਰੂਪ ਵਿੱਚ ਉਸ ਮਾਰਗ ਤੇ ਚੱਲ ਕੇ ਆਪ ਤੇ ਸਾਰੇ ਪਰਿਵਾਰ ਸਹਿਤ ਕਦੇ ਵੀ ਨਾ ਡੋਲਦੇ ਹੋਏ "JO ਨਰ ਦੁਖ ਮੈ ਦੁਖ ਨਹੀ ਮਾਨੈ" ਦੀ ਇਸ ਤੁਕ ਨੂੰ ਅਕਾਲ ਪੁਰਖ ਜੀ ਦਾ ਹੁਕਮ ਮੰਨ ਕੇ ਮਾਨਵਤਾ ਦੇ ਲਈ ਸ਼ਹਾਦਤ ਨੂੰ ਕਬੂਲ ਕੀਤਾ। ਅਗਲੀ ਪੰਕਤੀ ਰਾਹੀਂ ਗੁਰੂ ਸਾਹਿਬ ਜੀ ਮਾਰਗਦਰਸ਼ਨ ਕਰਦੇ ਹਨ, ਜਿਸ ਮਨੁੱਖ ਨੇ ਆਪਣੇ ਹਿਰਦੇ ਦੇ ਰਸ ਨੂੰ, ਮੋਹ ਨੂੰ, ਸੁੱਖਾਂ ਨੂੰ ਤਿਆਗ ਕੇ ਕਿਸੇ ਕੀਮਤੀ ਵਸਤੂ ਨੂੰ ਵੀ ਮਿੱਟੀ ਦੇ ਮੋਲ ਵਾਂਗ ਸਮਝਿਆ, ਕੇਵਲ ਐਸੇ ਮਨੁੱਖ ਹੀ ਨਿਡਰਤਾ ਦੇ ਨਾਲ ਕਿਸੇ ਵੀ ਪਰਿਸਥਿਤੀ ਦਾ ਸਾਹਮਣਾ ਕਰ ਸਕਦੇ ਹਨ। ਭਾਵ ਪਰਮਾਤਮਾ ਕੇਵਲ ਐਸੇ ਮਨੁੱਖਾਂ ਦੇ ਹਿਰਦੇ ਵਿੱਚ ਹੀ ਵਸਦੇ ਦਿਸਦੇ ਹਨ। ਉਦਾਹਰਨ ਦੇ ਰੂਪ ਵਿੱਚ ਜਿਸ ਪ੍ਰਕਾਰ ਚਾਰ ਸਾਹਿਬਜ਼ਾਦਿਆਂ ਨੇ ਮੁਗਲਾਂ ਦੇ ਡਰ ਨੂੰ ਤੇ ਉਹਨਾਂ ਦੇ ਦਿੱਤੇ ਲਾਲਚ ਨੂੰ ਛੱਡ ਅੰਦਰ ਵਿਰਾਜਮਾਨ ਪਰਮਾਤਮਾ ਦੀ ਸ਼ਕਤੀ ਨਾਲ ਹੱਸਦੇ ਹੱਸਦੇ ਸ਼ਹਾਦਤ ਨੂੰ ਕਬੂਲ ਕੀਤਾ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਜੀ ਕਿਸੇ ਵੀ ਰੂਪ ਵਿੱਚ ਕਿਸੇ ਨਿੰਦਾ ਨੂੰ, ਕਿਸੇ ਮਨੁੱਖ ਦੀ ਖੁਸ਼ਾਮਦੀ ਨੂੰ ਤੇ ਕਿਸੇ ਵੀ ਪ੍ਰਕਾਰ ਦੇ ਲੋਭ ਮੋਹ ਤੋਂ ਦੂਰ ਰਹਿ ਕੇ ਸਦੈਵ ਸੁੱਖਾਂ ਨੂੰ ਤੇ ਦੁੱਖਾਂ ਨੂੰ ਇੱਕ ਸਮਾਨ ਮੰਨਣ ਦੇ ਗੁਣਾਂ ਨੂੰ ਧਾਰਨ ਕਰਨ ਦਾ ਰਾਹ ਦੱਸਦੇ ਹਨ। ਭਾਵ ਮਨੁੱਖ ਨੂੰ ਸਦੈਵ ਆਪਣੇ ਅੰਦਰ ਦੇ ਲੋਭ ਨੂੰ ਤੇ ਅਪਮਾਨ ਵਿੱਚ ਬਦਲੇ ਦੀ ਭਾਵਨਾ ਨੂੰ ਤਿਆਗਣਾ ਹੈ। ਕੇਵਲ ਐਸੇ ਮਨੁੱਖ ਹੀ ਸੰਸਾਰਿਕ ਤ੍ਰਿਸ਼ਨਾ ਤੋਂ ਤੇ ਮੋਹ ਤੋਂ ਨਿਰਲੇਪ ਰਹਿ ਸਕਦੇ ਹਨ, ਜਿਹੜੇ ਆਸ ਨੂੰ ਤੇ ਉਮੀਦ ਨੂੰ ਛੱਡ ਕੇਵਲ ਸੱਚੀ ਲਿਵ ਨਾਲ ਤੇ ਕਿਰਤ ਨਾਲ ਆਪਣਾ ਜੀਵਨ ਬਤੀਤ ਕਰਦੇ ਹਨ। ਤੇ ਐਸੇ ਹੀ ਮਨੁੱਖਾਂ ਨੂੰ ਕਾਮ ਤੇ ਕ੍ਰੋਧ ਕਦੇ ਵੀ ਹਰਾ ਨਹੀਂ ਸਕਦੇ। ਭਾਵ ਅੰਦਰ ਵਸਦੇ ਪਰਮਾਤਮਾ ਦਾ ਰੂਪ ਇਹਨਾਂ ਵਿਕਾਰਾਂ ਤੋਂ ਰਾਖੀ ਕਰਦਾ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਪਰ ਐਸੇ ਜੀਵਨ ਦੀ ਜਾਚ ਕੇਵਲ ਉਹ ਮਨੁੱਖਾਂ ਨੇ ਹੀ ਪਾਈ ਜਿਸ ਉੱਤੇ ਪਰਮਾਤਮਾ ਜੀ ਨੇ ਮਿਹਰ ਤੇ ਬਖਸ਼ਿਸ਼ ਕੀਤੀ। ਨਾਨਕ ਲੀਨ ਭਇਓ ਗੋਵਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਭਾਵ ਜਿਸ ਪ੍ਰਕਾਰ ਮੈਲਾ ਬਹਿੰਦਾ ਵਿਕਾਰਾਂ ਦਾ ਭਰਿਆ ਕਿਸੇ ਨਾਲੇ ਦਾ ਪਾਣੀ ਪਰਮਾਤਮਾ ਦੇ ਸਿਮਰਨ ਦੇ ਸਾਗਰ ਵਿੱਚ ਜਾ ਕੇ ਸਾਫ਼ ਤੇ ਪਾਣੀ ਵਾਂਗ ਬਣ ਜਾਂਦਾ ਹੈ, ਉਸ ਪ੍ਰਕਾਰ ਹੀ ਪਰਮਾਤਮਾ ਦੀ ਲਿਵ ਵਿੱਚ ਜੁੜ ਕੇ ਮੈਲੇ ਮਨ ਵੀ ਪਵਿੱਤਰ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖ ਸਨੇਹ ਅਰ ਪੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ, ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ, ਨਾਹੀ ਮਾਨ ਅਪਮਾਨਾ। ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ, ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਹ ਪਰਸੈ ਨਾਹਿ, ਤਹ ਘਟ ਬ੍ਰਹਮ ਨਿਵਾਸਾ, ਤਹ ਘਟ ਬ੍ਰਹਮ ਨਿਵਾਸਾ। ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ। ਗੁਰ ਕਿਰਪਾ ਜਹ ਨਰ ਕੋ ਕੀਨੀ, ਤੈ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ, ਜਿਉ ਪਾਨੀ ਸੰਗ ਪਾਨੀ। ਜੋ ਦੁਖ ਮੈ ਦੁਖ ਨਹੀ ਮਾਨੈ।